ਪਹਿਲਾਂ ਸਿਰਫ ਇੱਕੋ ਹੀ ਸੀਗਾ ਮਲੋਟ ਦੇ ਨੇੜੇ, ਉਹ ਜਿਹੜਾ ਹੈਵੀ ਦਾ ਜਿਹੜਾ ਡਰਾਈਵਿੰਗ ਲਾਇਸੈਂਸ ਦਾ ਟ੍ਰੇਨਿੰਗ ਦਾ ਜਿਹੜਾ ਸੀਗਾ ਮਊਆਣੇ ਸੀ ਉਹ। ਅਸੀਂ ਹੁਣ ਉਹਨਾਂ ਨੂੰ ਤਿੰਨ ਫਿਲਹਾਲ ਅਸੀਂ ਜਿਹੜੇ ਨੇ ਉਹ ਕਰਨੇ। ਇੱਕ ਤਾਂ ਤੋਲਾਵਾਲ ਪਿੰਡ ਅਮਰਗੜ੍ਹ ਦੇ ਨੇੜੇ, ਉਹ ਚੱਲ ਪਿਆ, ਉੱਥੇ ਹੋਣ ਲੱਗ ਗਿਆ। ਇੱਕ ਕਪੂਰਥਲੇ ਦੇ ਨੇੜੇ ਜਿਹੜਾ ਉਹ ਖੋਲ੍ਹਿਆ ਜਾਊਗਾ। ਪਿੰਡਾਂ ਦੇ ਵਿੱਚ ਹੁਣ ਕੈਂਪ ਲੱਗ ਰਹੇ ਨੇ, ਅੱਜ ਵੀ ਰੋਜ਼ ਕੈਂਪ ਜਿਹੜੇ ਨੇ ਕਈ ਪਿੰਡਾਂ 'ਚ ਕੈਂਪ ਲੱਗਣਗੇ, ਜਿੱਥੇ ਆਧਾਰ ਕਾਰਡ ਨਾਲ ਲਿੰਕ, ਕੋਈ ਕਿਸੇ ਦਾ ਜਾਤੀ ਪ੍ਰਮਾਣ ਸਰਟੀਫਿਕੇਟ, ਕਿਸੇ ਦਾ ਕੋਈ ਕਿਸੇ ਵੀ ਕਿਸਮ ਦਾ ਕੋਈ ਕੰਮ ਸਰਕਾਰੀ, ਉਹਨਾਂ ਨੂੰ ਦਫ਼ਤਰ ਜਾਏ ਬਿਨਾਂ ਉਹਨਾਂ ਦੇ ਘਰ, ਉਹਨਾਂ ਦੇ ਪਿੰਡ ਕੈਂਪ ਲੱਗੂਗਾ। ਥਰਮਲ ਪਲਾਂਟ ਖਰੀਦੀ ਜਾਂਦੇ ਹਾਂ, ਬਿਜਲੀ ਆਪਣੇ ਕੋਲ ਹੈਗੀ, ਕਹਾਂ ਉਹਨੂੰ ਵਰਤਣ ਵਾਸਤੇ ਗ੍ਰਿਡ ਵੀ ਤਾਂ ਚਾਹੀਦੇ ਨੇ। ਸੋ ਗ੍ਰਿਡ ਵੀ ਬਣਾ ਰਹੇ ਹਾਂ, ਨਵੇਂ ਟਰਾਂਸਫਾਰਮਰ ਵੀ ਲੱਗ ਰਹੇ ਨੇ। ਭੱਠਾ ਜਿਹੜਾ ਐਸੋਸੀਏਸ਼ਨ ਹੈ, ਉਹਨਾਂ ਦੇ ਨੁਮਾਇੰਦੇ ਨੇ ਕਿਹਾ ਕਿ ਸਾਨੂੰ 2 ਏਕੜ ਚੋਂ ਹੀ ਮਿੱਟੀ ਲੈਣ ਦੀ ਇਜਾਜ਼ਤ ਹੈ, ਤੇ ਸਾਨੂੰ ਘੱਟੋ ਘੱਟ ਇਹਨੂੰ 4 ਏਕੜ ਕੀਤਾ ਜਾਵੇ। ਤਾਂ ਅਸੀਂ ਮੌਕੇ 'ਤੇ ਫੈਸਲਾ ਕਰਕੇ 5 ਏਕੜ ਕਰਤਾ ਕਿ 5 ਏਕੜ ਦੇ ਵਿੱਚੋਂ ਤੁਸੀਂ ਮਿੱਟੀ ਲੈ ਕੇ ਆਪਣਾ ਜਿਹੜਾ ਭੱਠੇ ਤੇ ਇੱਟਾਂ ਵਾਸਤੇ ਵਰਤ ਸਕਦੇ ਹੋ। ਜਿੱਥੇ ਆਲੇ ਦੁਆਲੇ ਭੱਠਾ ਹੋਵੇ ਜੀ, ਤਾਂ ਕਾਲੇ ਰੰਗ ਦਾ ਧੂੰਆਂ ਜਦੋਂ ਆਉਂਦਾ ਹੈ, ਆਲੇ ਦੁਆਲੇ ਦੇ ਕਈ ਪਿੰਡਾਂ 'ਚ ਜੇ ਰਾਤ ਨੂੰ ਕੱਪੜੇ ਸੁੱਕਣੇ ਪਾ ਦਈਏ ਤਾਂ ਸਵੇਰ ਤੱਕ ਉਹ ਕਾਲੇ ਹੋ ਜਾਂਦੇ। ਕਿ ਤੁਸੀਂ ਜਿਹੜਾ ਉਹ ਸਿਸਟਮ ਹੈ, ਤੁਹਾਡੇ ਭੱਠੇ 'ਚੋਂ ਚਿੱਟੇ ਰੰਗ ਦਾ ਧੂੰਆਂ ਨਿਕਲਣਾ ਚਾਹੀਦਾ ਹੈ, ਪੁਣਿਆ ਹੋਇਆ ਧੂੰਆਂ ਜਿਹਨੂੰ ਕਹਿੰਦੇ ਆ, ਉਹ ਕੋਈ ਬਹੁਤਾ ਮਹਿੰਗਾ ਨਹੀਂ। ਤਾਂ ਉਹਨਾਂ ਨੇ ਇਹ ਵੀ ਵਾਅਦਾ ਕੀਤਾ ਸਾਡੇ ਨਾਲ ਕਿ ਜੇ ਤੁਸੀਂ ਸਾਡੇ ਲਈ ਇੰਨਾ ਕਰ ਰਹੇ ਹੋ, ਅਸੀਂ ਵੀ ਇਸ ਗੱਲ ਦਾ ਖਿਆਲ ਰੱਖਾਂਗੇ। ਇੱਕ ਵਪਾਰੀ ਨੇ ਖੜੇ ਹੋ ਕੇ ਕਿਹਾ ਕਿ ਸਾਡਾ 1 ਕਰੋੜ ਤੱਕ ਦੀ ਜਿਹਦੀ ਟਰਨਓਵਰ ਹੈ, ਉਹਦੀ ਹੈਲਥ ਇੰਸ਼ੋਰੈਂਸ ਹੈਗੀ ਹੈ, 5 ਲੱਖ ਰੁਪਏ ਤੱਕ ਦਾ ਇਲਾਜ ਉਹ ਕਰਾ ਸਕਦਾ। ਪਰ ਕਹਿੰਦੇ ਜੀ ਅੱਜ ਕੱਲ੍ਹ ਬਿਜ਼ਨਸ ਵੱਧ ਰਿਹਾ ਤਾਂ 1 ਕਰੋੜ ਦੀ ਟਰਨਓਵਰ ਹੋ ਜਾਂਦੀ ਹੈ, ਕੀ ਇਹਨੂੰ 2 ਕਰੋੜ ਕੀਤਾ ਜਾ ਸਕਦਾ? ਉਸੇ ਮੌਕੇ 'ਤੇ ਅਸੀਂ 2 ਕਰੋੜ ਰੁਪਏ ਦਾ ਜਿਹੜਾ ਟਰਨਓਵਰ ਹੈ, ਉਹਨਾਂ ਨੂੰ ਅਸੀਂ ਹੈਲਥ ਇੰਸ਼ੋਰੈਂਸ, 5 ਲੱਖ ਰੁਪਏ ਦਾ ਇਲਾਜ, 739 ਦੇ ਨੇੜੇ ਤੇੜੇ ਹਸਪੀਟਲ ਨੇ, ਪ੍ਰਾਈਵੇਟ ਹਸਪੀਟਲਾਂ ਦੇ ਵੀ ਇੰਪੈਨਲ ਕੀਤਾ, ਉਹ ਜਿੱਥੇ ਮਰਜ਼ੀ ਇਲਾਜ ਕਰਾ ਸਕਦੇ ਨੇ। ਸਭ ਤੋਂ ਪਹਿਲਾਂ ਤਾਂ ਮੈਂ ਅੱਜ ਰਮਜ਼ਾਨ ਦੇ ਦਿਹਾੜੇ ਤੇ ਮੈਂ ਸਾਰੇ ਦੇਸ਼ ਦੇ ਵਾਸੀਆਂ ਨੂੰ ਮੈਂ ਮੁਬਾਰਕ ਦੇਣੀ ਚਾਹੁੰਦਾ। ਪਵਿੱਤਰ ਮਹੀਨਾ ਰਮਜ਼ਾਨ ਦਾ ਸ਼ੁਰੂ ਹੋਇਆ ਔਰ ਜੇ ਸਾਡੇ ਜਿਹੜੇ ਤਿਉਹਾਰ ਨੇ, ਸਾਡੇ ਜਿਹੜੇ ਉਤਸਵ ਨੇ, ਸਾਡੇ ਮੇਲੇ ਨੇ, ਇਹ ਸਾਨੂੰ ਇੱਕ ਡੋਰ ਦੇ ਵਿੱਚ ਬੰਨ੍ਹ ਕੇ ਰੱਖਦੇ ਨੇ। ਸਾਡੇ ਦੇਸ਼ ਦੀ ਸੋਸ਼ਲ ਬੌਂਡਿੰਗ ਜਿਹੜੀ ਹੈ, ਸਮਾਜਿਕ ਭਾਈਚਾਰਾ, ਉਹ ਇਸੇ ਕਰਕੇ ਕਾਇਮ ਹੈ ਕਿ ਅਸੀਂ ਇੱਕ ਦੂਜੇ ਦੇ ਤਿਉਹਾਰਾਂ ਨੂੰ ਮਨਾਉਂਦੇ ਹਾਂ, ਇੱਕ ਦੂਜੇ ਨੂੰ ਵਧਾਈ ਦਿੰਦੇ ਹਾਂ, ਇੱਕ ਦੂਜੇ ਦੇ ਤਿਉਹਾਰਾਂ ਨੂੰ ਵੱਧ ਚੜ੍ਹ ਕੇ ਮਨਾਇਆ ਜਾਂਦਾ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਦੱਸਿਆ ਜਾਂਦਾ ਕਿ ਤਿਉਹਾਰ ਜਿਹੜੇ ਨੇ ਉਹ ਕਿਸੇ ਖਾਸ ਫਿਰਕੇ ਦੇ ਨਹੀਂ, ਤਿਉਹਾਰ ਜਿਹੜੇ ਨੇ, ਖੁਸ਼ੀਆਂ ਜਿਹੜੀਆਂ ਨੇ, ਉਹ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ।
ਮਾਣਯੋਗ ਸਪੀਕਰ ਸਾਹਿਬ, ਮੈਂ ਅੱਜ ਖਾਸ ਤੌਰ ਤੇ ਵਪਾਰੀਆਂ ਲਈ ਮੈਂ ਗੱਲ ਰੱਖਣੀ ਚਾਹੁੰਦਾ, ਕਿਉਂਕਿ ਪਿਛਲੇ ਦਿਨੀ ਮੁਕੇਰੀਆਂ, ਦੀਨਾਨਗਰ, ਪਠਾਨਕੋਟ, ਲੁਧਿਆਣਾ, ਅੰਮ੍ਰਿਤਸਰ ਸਾਹਿਬ, ਕੱਲ੍ਹ ਪਟਿਆਲਾ ਤੇ ਵਪਾਰੀਆਂ ਨਾਲ ਮਿਲਣੀ ਹੋਈ, ਵਪਾਰ ਸਰਕਾਰ ਮਿਲਣੀ ਆਪਣੀ ਕਿਸਮ ਦਾ ਪਹਿਲੀ ਵਾਰ ਪਹਿਲਾ ਪ੍ਰੋਗਰਾਮ ਸੀ ਇਸ ਤਰ੍ਹਾਂ ਦਾ ਕਿ ਜਦੋਂ ਸੰਬੰਧਿਤ ਸਾਰੇ ਡਿਸੀਜਨ ਮੇਕ ਜਿਹੜੇ ਆਫੀਸਰਸ ਨੇ ਉਹਨਾਂ ਨੂੰ ਨਾਲ ਲਿਜਾ ਕੇ, ਭਾਵੇਂ ਉਹ ਬਿਜਲੀ ਬੋਰਡ ਦੇ CMD ਹੋਣ, ਭਾਵੇਂ ਫੋਰੈਸਟ ਦੇ ਸੈਕਟਰੀ ਹੋਣ, PWD ਦੇ ਸੈਕਟਰੀ ਹੋਣ, ਪਾਵਰ ਸੈਕਟਰੀ ਹੋਣ, ਚੀਫ ਸੈਕਟਰੀ ਹੋਣ, ਉਹਨਾਂ ਸਾਰਿਆਂ ਨੂੰ ਨਾਲ ਲਿਜਾ ਕੇ ਮਾਈਕ ਜਿਹੜਾ ਉਹ ਸਨਅਤਕਾਰਾਂ ਨੂੰ ਦੇ ਦਿੱਤਾ ਜਾਂਦਾ ਹੈ, ਵਪਾਰੀਆਂ ਨੂੰ ਦੇ ਦਿੱਤਾ ਜਾਂਦਾ ਹੈ, ਕਿਉਂਕਿ ਜਿੱਥੇ ਸਮੱਸਿਆ ਹੈ ਉੱਥੇ ਹੱਲ ਵੀ ਹੈ। ਸੋ ਉਹ ਆਪਣੀਆਂ ਮੁਸ਼ਕਲਾਂ ਦੱਸਦੇ ਨੇ, ਬਹੁਤ ਸਾਰੇ ਤਾਂ ਧੰਨਵਾਦ ਹੀ ਕਰਦੇ ਆ ਜ਼ਿਆਦਾਤਰ ਤਾਂ ਕਿ ਸਾਡਾ ਤਾਂ ਜੀ ਹੱਲ ਹੋ ਗਿਆ। ਸਵਾਲ ਤਾਂ ਘਰੋਂ 10 ਲੈ ਕੇ ਆਏ ਸੀ, ਪਰ 7 ਤਾਂ ਜਿਹੜੇ ਨੇ ਉਹ ਪਹਿਲਾਂ ਹੀ ਸਰਕਾਰ ਨੇ ਜਿਹੜਾ ਬਰੋਸ਼ਰ ਜਾਰੀ ਕੀਤਾ ਉਹ 'ਚ ਹੱਲ ਹੋ ਗਏ। ਸੋ ਜਿਹੜੀਆਂ ਥੋੜ੍ਹੀਆਂ ਬਹੁਤ ਮੁਸ਼ਕਲਾਂ ਨੇ ਉਹਨਾਂ ਨੂੰ ਮੌਕੇ 'ਤੇ ਹੱਲ ਕਰ ਦਿੱਤਾ ਜਾਂਦਾ, ਉਸੇ ਵੇਲੇ ਹੀ ਫੈਸਲਾ ਕਰ ਲਿਆ ਜਾਂਦਾ। ਜਿਵੇਂ ਕਿ ਮੈਂ ਐਗਜ਼ਾਮਪਲ ਦੇ ਦਾਂ, ਮੈਨੂੰ ਦੀਨਾਨਗਰ ਦੇ ਵਿੱਚ ਇੱਕ ਭੱਠਾ ਜਿਹੜਾ ਐਸੋਸੀਏਸ਼ਨ ਹੈ ਉਹਨਾਂ ਦੇ ਨੁਮਾਇੰਦੇ ਨੇ ਕਿਹਾ ਕਿ ਸਾਨੂੰ 2 ਏਕੜ ਚੋਂ ਹੀ ਮਿੱਟੀ ਲੈਣ ਦੀ ਇਜਾਜ਼ਤ ਹੈ, ਸਾਨੂੰ ਬਹੁਤ ਦਿੱਕਤ ਆਉਂਦੀ ਹੈ ਉਹਦੇ 'ਚ, ਕਿਉਂਕਿ ਕੰਸਟਰਕਸ਼ਨ ਜ਼ਿਆਦਾ ਹੋਣ ਲੱਗ ਗਈ, ਹੁਣ ਜ਼ਿਆਦਾ ਇੰਡਸਟਰੀ ਵੀ ਜ਼ਿਆਦਾ ਆ ਰਹੀ ਹੈ, ਜਿੱਥੇ ਵੀ ਜਾਓਗੇ ਇੱਟ ਤਾਂ ਚਾਹੀਦੀ ਚਾਹੀਦੀ ਹੈ, ਤਾਂ ਸਾਨੂੰ ਘੱਟੋ ਘੱਟ ਇਹਨੂੰ 4 ਏਕੜ ਕੀਤਾ ਜਾਵੇ। ਤਾਂ ਅਸੀਂ ਮੌਕੇ 'ਤੇ ਫੈਸਲਾ ਕਰਕੇ 5 ਏਕੜ ਕਰਤਾ ਕਿ 5 ਏਕੜ ਦੇ ਵਿੱਚੋਂ ਤੁਸੀਂ ਮਿੱਟੀ ਲੈ ਕੇ ਆਪਣਾ ਜਿਹੜਾ ਭੱਠੇ ਤੇ ਇੱਟਾਂ ਵਾਸਤੇ ਵਰਤ ਸਕਦੇ ਹੋ। ਪਰ ਨਾਲ ਦੀ ਨਾਲ ਅਸੀਂ ਉਹਨਾਂ ਤੋਂ ਇੱਕ ਵਾਅਦਾ ਵੀ ਲਿਆ ਕਿ ਭੱਠੇ ਜਿੱਥੇ ਆਲੇ ਦੁਆਲੇ ਭੱਠਾ ਹੋਵੇ ਜੀ, ਤਾਂ ਕਾਲੇ ਰੰਗ ਦਾ ਧੂੰਆਂ ਜਦੋਂ ਆਉਂਦਾ ਹੈ, ਆਲੇ ਦੁਆਲੇ ਦੇ ਕਈ ਪਿੰਡਾਂ 'ਚ ਜੇ ਰਾਤ ਨੂੰ ਕੱਪੜੇ ਸੁੱਕਣੇ ਪਾ ਦਈਏ ਤਾਂ ਸਵੇਰ ਤੱਕ ਉਹ ਕਾਲੇ ਹੋ ਜਾਂਦੇ, ਕਿ ਤੁਸੀਂ ਜਿਹੜਾ ਉਹ ਸਿਸਟਮ ਹੈ ਤੁਹਾਡੇ ਭੱਠੇ 'ਚੋਂ ਚਿੱਟੇ ਰੰਗ ਦਾ ਧੂੰਆਂ ਨਿਕਲਣਾ ਚਾਹੀਦਾ ਹੈ, ਪੁਣਿਆ ਹੋਇਆ ਧੂੰਆਂ ਜਿਹਨੂੰ ਕਹਿੰਦੇ ਆ, ਉਹ ਕੋਈ ਬਹੁਤਾ ਮਹਿੰਗਾ ਨਹੀਂ। ਤਾਂ ਉਹਨਾਂ ਨੇ ਇਹ ਵੀ ਵਾਅਦਾ ਕੀਤਾ ਸਾਡੇ ਨਾਲ ਕਿ ਜੇ ਤੁਸੀਂ ਸਾਡੇ ਲਈ ਇੰਨਾ ਕਰ ਰਹੇ ਹੋ, ਅਸੀਂ ਵੀ ਇਸ ਗੱਲ ਦਾ ਖਿਆਲ ਰੱਖਾਂਗੇ, ਕਿਉਂਕਿ ਆਕਸੀਜਨ ਤਾਂ ਸਾਰਿਆਂ ਲਈ ਇੱਕੋ ਹੀ ਹੈ, ਸਾਹ ਲੈਣ ਵਾਸਤੇ ਤਾਂ ਇੱਕੋ ਹੀ ਆਕਸੀਜਨ ਦੀ ਲੋੜ ਹੈ, ਉਹਨੂੰ ਅਸੀਂ ਖਰਾਬ ਨਹੀਂ ਕਰਾਂਗੇ। ਫਿਰ ਇੱਕ ਵਪਾਰੀ ਨੇ ਖੜੇ ਹੋ ਕੇ ਕਿਹਾ ਕਿ ਸਾਡਾ 1 ਕਰੋੜ ਤੱਕ ਦੀ ਜਿਹਦੀ ਟਰਨਓਵਰ ਹੈ, ਉਹਦੀ ਹੈਲਥ ਇੰਸ਼ੋਰੈਂਸ ਹੈਗੀ ਹੈ, 5 ਲੱਖ ਰੁਪਏ ਤੱਕ ਦਾ ਇਲਾਜ ਉਹ ਕਰਾ ਸਕਦਾ। ਪਰ ਕਹਿੰਦੇ ਜੀ ਅੱਜ ਕੱਲ੍ਹ ਬਿਜ਼ਨਸ ਵਧ ਰਿਹਾ ਤਾਂ 1 ਕਰੋੜ ਦੀ ਟਰਨਓਵਰ ਹੋ ਜਾਂਦੀ ਹੈ, ਕੀ ਇਹਨੂੰ 2 ਕਰੋੜ ਕੀਤਾ ਜਾ ਸਕਦਾ? ਉਸੇ ਮੌਕੇ ਤੇ ਅਸੀਂ 2 ਕਰੋੜ ਰੁਪਏ ਦਾ ਜਿਹੜਾ ਟਰਨਓਵਰ ਹੈ, ਉਹਨਾਂ ਨੂੰ ਅਸੀਂ ਹੈਲਥ ਇੰਸ਼ੋਰੈਂਸ, 5 ਲੱਖ ਰੁਪਏ ਦਾ ਇਲਾਜ, 739 ਦੇ ਨੇੜੇ ਤੇੜੇ ਹਸਪੀਟਲ ਨੇ, ਪ੍ਰਾਈਵੇਟ ਹਸਪੀਟਲਾਂ ਦੇ ਵੀ ਇੰਪੈਨਲ ਕੀਤਾ, ਉਹ ਜਿੱਥੇ ਮਰਜ਼ੀ ਇਲਾਜ ਕਰਾ ਸਕਦੇ ਨੇ। ਸੋ ਸਾਡਾ ਫਰਜ਼ ਬਣਦਾ ਕਿ ਜਿਹੜੇ ਵਪਾਰੀ ਨੇ, ਉਹ ਕਰਦਾਤਾ ਨੇ, ਉਹ ਉਹਨਾਂ ਕਰਕੇ ਲੱਖਾਂ ਘਰਾਂ ਦੇ ਚੁੱਲ੍ਹੇ ਬਲਦੇ ਆ, ਬਹੁਤ ਸਾਰੇ ਲੋਕਾਂ ਨੂੰ ਉਹ ਰੋਜ਼ਗਾਰ ਦਿੰਦੇ ਆ। ਸੋ ਉਹਨਾਂ ਦਾ ਵੀ ਖਿਆਲ ਰੱਖਣਾ ਸਾਡਾ ਫਰਜ਼ ਬਣਦਾ। ਸੋ ਇਹ ਬੜੇ ਕਾਮਯਾਬ ਚੱਲ ਰਹੇ ਨੇ। ਇੰਨਾ ਨੇੜੇ ਸਰਕਾਰ ਕਦੇ ਨਹੀਂ ਕਿਸੇ ਵਰਗ ਦੇ ਗਈ। ਇਸੇ ਤਰ੍ਹਾਂ ਅਸੀਂ ਕਿਸਾਨ ਮਿਲਣੀਆਂ ਵੀ ਕਰਦੇ ਹਾਂ ਪੀਏਯੂ 'ਚ, ਸਫਲਤਾਪੂਰਵਕ 2 ਜਾਂ 3 ਕਿਸਾਨ ਮਿਲਣੀਆਂ ਕਰ ਚੁੱਕੇ ਹਾਂ। ਉਹ 'ਚ ਕੋਈ ਰੈਲੀ ਨਹੀਂ ਕਰਦੇ, ਉਹਦੇ 'ਚ ਅਲੱਗ-ਅਲੱਗ ਜਿਹੜੇ ਕਿਸਾਨ ਨੇ ਕਿ ਤੁਸੀਂ ਬਾਸਮਤੀ ਵਾਲੇ ਇੱਥੇ ਆ ਜਾਓ, ਗੰਨੇ ਵਾਲੇ ਇੱਧਰ ਆ ਜਾਓ, ਕਿੰਨੂ ਵਾਲੇ ਉਹ ਸਟਾਲ ਲੱਗਿਆ ਹੋਇਆ, ਜਿਹੜੇ ਆਲੂਆਂ ਵਾਲੇ ਨੇ ਇੱਧਰ ਲਿਬਾਸ, ਅਲੱਗ-ਅਲੱਗ ਫਸਲਾਂ ਦੇ ਅਲੱਗ-ਅਲੱਗ, ਉੱਥੇ ਸਾਰੇ ਸਾਇੰਟਿਸਟ ਬੈਠੇ ਨੇ, ਉਹਨਾਂ ਤੋਂ ਪੁੱਛੀਦਾ ਕਿ ਦੱਸੋ ਹੱਲ ਕੀ ਹੈ ਤੁਹਾਡੀ ਸਮੱਸਿਆ ਦਾ। ਕੋਈ ਕਹਿੰਦਾ ਜੀ ਨਹਿਰ ਦਾ ਪਾਣੀ ਜੇ ਅਪ੍ਰੈਲ ਦੇ ਪਹਿਲੇ ਹਫਤੇ ਆ ਜੇ, ਨਰਮੇ ਨੂੰ ਪਹਿਲੇ 2-3 ਪਾਣੀ ਨਹਿਰ ਵਾਲੇ ਲੱਗ ਜਾਣ ਤਾਂ ਕਿਸੇ ਕਿਸਮ ਦੀ ਸੁੰਡੀ ਵੀ ਉਸ ਬੂਟੇ ਦਾ ਨੁਕਸਾਨ ਨਹੀਂ ਕਰ ਸਕਦੀ, ਬੂਟਾ ਤਕੜਾ ਹੋ ਜਾਂਦਾ। ਸੋ ਅਸੀਂ ਉੱਥੋਂ ਹੀ ਸਮੱਸਿਆਵਾਂ, ਜਿੱਥੇ ਸਮੱਸਿਆਵਾਂ ਨੇ ਉੱਥੋਂ ਹੀ ਅਸੀਂ ਹੱਲ ਲੱਭ ਰਹੇ ਹਾਂ। ਸਰਕਾਰ ਤੁਹਾਡੇ ਦੁਆਰ ਨਾਂ ਦਾ ਇਹ ਪ੍ਰੋਗਰਾਮ ਹੈ ਜਿਹੜਾ, ਮੈਂ ਜਿਸ ਦਿਨ 10 ਮਾਰਚ ਨੂੰ ਰਿਜ਼ਲਟ ਆਇਆ ਸੀ, ਮੈਂ ਉਸ ਦਿਨ ਇਹ ਗੱਲ ਕਹੀ ਸੀ ਕਿ ਸਰਕਾਰ ਹੁਣ ਸੱਥਾਂ ਚੋਂ, ਸਰਕਾਰ ਹੁਣ ਕਸਬਿਆਂ ਚੋਂ, ਪਿੰਡਾਂ ਚੋਂ ਚੱਲਿਆ ਕਰੂਗੀ, ਤੇ ਉਹ ਗੱਲ ਸੱਚੀ ਹੋ ਰਹੀ ਹੈ। ਪਿੰਡਾਂ ਦੇ ਵਿੱਚ ਹੁਣ ਕੈਂਪ ਲੱਗ ਰਹੇ ਨੇ, ਅੱਜ ਵੀ ਰੋਜ਼ ਕੈਂਪ ਜਿਹੜੇ ਨੇ ਕਈ ਪਿੰਡਾਂ 'ਚ ਕੈਂਪ ਲੱਗਣਗੇ, ਜਿੱਥੇ ਆਧਾਰ ਕਾਰਡ ਨਾਲ ਲਿੰਕ, ਕੋਈ ਕਿਸੇ ਦਾ ਜਾਤੀ ਪ੍ਰਮਾਣ ਸਰਟੀਫਿਕੇਟ, ਕਿਸੇ ਦਾ ਕੋਈ ਕਿਸੇ ਵੀ ਕਿਸਮ ਦਾ ਕੋਈ ਕੰਮ ਸਰਕਾਰੀ, ਉਹਨਾਂ ਨੂੰ ਦਫ਼ਤਰ ਜਾਏ ਬਿਨਾਂ ਉਹਨਾਂ ਦੇ ਘਰ, ਉਹਨਾਂ ਦੇ ਪਿੰਡ ਕੈਂਪ ਲੱਗੂਗਾ। ਔਰ ਮੈਂ ਸਾਰੀ ਰਿਪੋਰਟ ਇਹ ਲੈਣਾ ਕਿ ਅੱਜ ਕਿੰਨੇ, ਕਿਹੜੇ ਜ਼ਿਲ੍ਹੇ 'ਚ ਕਿੰਨੇ ਕੈਂਪ ਲੱਗੇ, ਤਾਂ ਜੇ ਕੋਈ ਕਿਤੇ ਘੱਟ ਲੱਗ ਰਹੇ ਨੇ ਤਾਂ ਅਸੀਂ ਡਿਪਟੀ ਕਮਿਸ਼ਨਰ ਨੂੰ ਇਹ ਪੁੱਛਦੇ ਹਾਂ ਕਿ ਕੈਂਪ ਕਿਉਂ ਨਹੀਂ ਲੱਗ ਰਹੇ। ਤੇ ਨਾਲ ਇਹ ਹੈ ਕਿ ਪੁੱਛ ਕੇ ਕਿ ਵੱਡੇ ਪਿੰਡਾਂ 'ਚ ਪੁੱਛ ਕੇ ਤੇ ਆਲੇ ਦੁਆਲੇ ਪਿੰਡਾਂ ਦੇ ਵਿੱਚ 2-2 ਕਿਲੋਮੀਟਰ ਦੇ ਰੇਡੀਅਸ ਤੇ 3-3 ਕਿਲੋਮੀਟਰ ਦੇ ਰੇਡੀਅਸ 'ਚ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਵਾ ਕੇ ਸਪੀਕਰ 'ਚ ਕਿ ਭਾਈ ਉੱਥੇ ਅੱਜ ਤਹਿਸੀਲਦਾਰ ਸਾਹਿਬ ਆਉਣਗੇ, ਏਡੀਸੀ ਆਊਗਾ, ਕੋਈ ਕੰਮ ਹੈ ਤੁਹਾਡਾ ਉੱਥੇ ਪਿੱਪਲਾਂ ਥੱਲੇ, ਬੋਹੜਾਂ ਥੱਲੇ ਬਹਿ ਕੇ ਕਰੋ। ਇਹ ਸਾਡਾ ਫਰਜ਼ ਬਣਦਾ। ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ ਉਦੋਂ ਘਰ ਘਰ ਜਾਂਦੇ ਹਾਂ, ਉਦੋਂ ਡੋਰ ਟੂ ਡੋਰ ਵੀ ਜਾਂਦੇ ਹਾਂ, ਤੇ ਜਦੋਂ ਸਰਕਾਰ ਬਣ ਜਾਂਦੀ ਉਦੋਂ ਕਹਿੰਦੇ ਚੰਡੀਗੜ੍ਹ ਆ ਜਾਓ। ਮਾਨਯੋਗ ਸਪੀਕਰ ਸਾਹਿਬ, ਚੰਡੀਗੜ੍ਹ ਆਉਣਾ ਮਤਲਬ ਲਗਭਗ 6-7 ਹਜ਼ਾਰ ਦਾ ਖਰਚਾ ਘੱਟੋ ਘੱਟ, ਔਰ ਆ ਕੇ ਇੱਥੇ ਕੰਮ ਨਾ ਹੋਵੇ ਤਾਂ ਸਮਝ ਲਓ 6-7 ਹਜ਼ਾਰ ਹੋਰ ਹੋ ਗਿਆ। ਸੋ ਅਸੀਂ ਕੁਛ ਜਿਵੇਂ ਪਹਿਲਾਂ ਸਿਰਫ ਇੱਕੋ ਹੀ ਸੀਗਾ ਮਲੋਟ ਦੇ ਨੇੜੇ, ਉਹ ਜਿਹੜਾ ਹੈਵੀ ਦਾ ਜਿਹੜਾ ਡਰਾਈਵਿੰਗ ਲਾਇਸੈਂਸ ਦਾ ਟ੍ਰੇਨਿੰਗ ਦਾ ਜਿਹੜਾ ਸੀਗਾ ਮਊਆਣੇ ਸੀ, ਉਹ ਇੱਕੋ ਹੀ ਸੀਗਾ ਪੂਰੇ ਪੰਜਾਬ 'ਚ। ਉਹ ਵੀ ਪੂਰੇ ਕਾਰਨਰ ਤੇ ਰਾਜਸਥਾਨ ਵਾਲੇ। ਬਹੁਤ ਲੋਕ ਉਧਰ ਜਾਂਦੇ ਸੀ ਜਿਨ੍ਹਾਂ ਨੇ ਡਰਾਈਵਰੀਆਂ ਕਰਨੀਆਂ ਸਿੱਖਣਾ ਹੈ, ਜੀਸੀਬੀ ਜਾਂ ਹੈਵੀ ਜਿਹੜੀ ਇਕਵਿਪਮੈਂਟ ਨੇ ਉਹਨਾਂ ਨੂੰ ਚਲਾਉਣਾ ਸਿੱਖਣਾ, ਉਹਦੀ ਟ੍ਰੇਨਿੰਗ। ਅਸੀਂ ਹੁਣ ਉਹਨਾਂ ਨੂੰ ਤਿੰਨ ਫਿਲਹਾਲ ਅਸੀਂ ਜਿਹੜੇ ਨੇ ਉਹ ਕਰਨੇ। ਇੱਕ ਤਾਂ ਤੋਲਾਵਾਲ ਪਿੰਡ ਅਮਰਗੜ੍ਹ ਦੇ ਨੇੜੇ, ਉਹ ਚੱਲ ਪਿਆ, ਉੱਥੇ ਹੋਣ ਲੱਗ ਗਿਆ। ਇੱਕ ਕਪੂਰਥਲੇ ਦੇ ਨੇੜੇ ਜਿਹੜਾ ਉਹ ਖੋਲ੍ਹਿਆ ਜਾਊਗਾ ਤਾਂ ਕਿ ਉਸ ਇਲਾਕੇ ਦੇ ਲੋਕ ਉੱਥੋਂ ਹੀ ਆਪਣੀ ਟ੍ਰੇਨਿੰਗ ਲੈ ਕੇ, ਕਿਉਂਕਿ ਜੀਸੀਬੀ ਜਾਂ ਜਿਹੜੇ ਪੋਕਲੇਨ ਵਗੈਰਾ ਦੀ ਜਿਹੜੀ ਡਰਾਈਵਿੰਗ ਦੇ ਕਾਫੀ ਡਰਾਈਵਰਾਂ ਦੀ ਲੋੜ ਹੈ, ਕਿਉਂਕਿ ਹਾਈਵੇ ਬਣ ਰਹੇ ਨੇ, ਕੰਸਟਰਕਸ਼ਨ ਚੱਲ ਰਹੀ ਹੈ ਭਾਰੀ, ਤਾਂ ਡਰਾਈਵਰਾਂ ਦੀ ਤਨਖਾਹ ਵੀ ਬਹੁਤ ਜ਼ਿਆਦਾ। ਇਸ ਕਰਕੇ ਉਹ ਉੱਥੇ ਟ੍ਰੇਨਿੰਗ ਲੈ ਕੇ ਜੇ ਉਹ ਆਪਣੇ ਚੰਗੀ ਤਨਖਾਹ ਪਾ ਰਹੇ ਨੇ ਤਾਂ ਸਾਡਾ ਫਰਜ਼ ਬਣਦਾ ਕਿ ਉਹਨਾਂ ਨੂੰ ਕੋਈ ਖੱਜਲ ਖੁਆਰੀ ਨਾ ਹੋਵੇ। ਸੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਕਮੀ ਨਹੀਂ ਛੱਡੀ ਜਾ ਰਹੀ ਸਰਕਾਰ ਦੇ ਤੌਰ ਤੇ ਕਿ ਜਿਹਦੇ 'ਚ ਲੋਕਾਂ ਨੂੰ ਕੋਈ ਸਹੂਲਤ ਮਿਲਣ 'ਚ ਮੇਰੇ ਸਾਈਨ ਨਾ ਕਰਕੇ ਕੋਈ ਫਾਈਲ ਲਟਕੀ ਪਈ ਰਹਿ ਜੇ ਕਿ ਜਾਂ ਮੇਰੇ ਕੋਲ ਟਾਈਮ ਨਾ ਹੋਵੇ ਤੇ ਕੋਈ ਪੁਲ ਦਾ ਉਦਘਾਟਨ ਹੀ ਰੁਕ ਜੇ। ਮੈਂ ਹਮੇਸ਼ਾ ਸਾਡੇ ਮੰਤਰੀ ਸਾਹਿਬਾਨ ਨੇ ਜਾਂ ਕੋਈ ਐਮਐਲਏ ਸਾਹਿਬਾਨ ਨੇ, ਜੇ ਉਹ ਕਹਿੰਦੇ ਨੇ ਜੀ ਸਾਡੇ ਇੱਕ ਸੜਕ ਹੈ ਜਾਂ ਸਾਡੇ ਪੁਲ ਹੈ ਜਾਂ ਸਾਡੇ ਕੋਈ ਨਵਾਂ ਕਲੀਨਿਕ ਬਣਿਆ ਜਾਂ ਕੁਛ, ਉਹਦਾ ਤੁਸੀਂ ਉਦਘਾਟਨ ਕਰ ਦਿਓ। ਮੈਂ ਉਹ ਕਹਿਣਾ ਕਿ ਜਿਹੜੇ ਲੋੜਵੰਦ ਨੇ, ਜੇ ਸੜਕ ਦਾ ਉਦਘਾਟਨ ਕਰਾਉਣਾ ਹੈ, ਜਿਹੜੇ ਉਹ ਸੜਕ ਤੇ ਰਿਕਸ਼ਾ ਚਲਾਉਂਦੇ ਨੇ ਜਾਂ ਜਿਹੜੇ ਓਵਰਬ੍ਰਿਜ ਨੂੰ ਪਾਰ ਕਰਕੇ ਆਟੋ ਰਿਕਸ਼ਾ ਵਾਲਿਆਂ ਨੂੰ ਫਾਇਦਾ ਹੋਊਗਾ ਕਿ ਪਹਿਲਾਂ ਕਿਧਰੇ ਹੋਰ ਦੀ ਜਾਂਦੇ ਸੀ, ਜਾਮ ਲੱਗਦੇ ਸੀ, ਹੁਣ ਜ਼ਿਆਦਾ ਈਜ਼ੀ ਹੋ ਗਿਆ, ਤੇ ਉਹਨਾਂ ਤੇ ਉਦਘਾਟਨ ਕਰਾ ਲਓ। ਮੈਂ ਕਦੇ ਲੰਘਦਾ ਵੜਦਾ ਫੇਰ ਆ ਜਾਊਂਗਾ, ਕਿਉਂਕਿ ਪਹਿਲਾਂ ਵੀ ਦੇਖਿਆ ਗਿਆ ਕਿ ਕਈ ਕਈ ਵਾਰੀ ਦੋ ਦੋ ਉਦਘਾਟਨ ਵੀ ਕਰ ਦਿੰਦੇ ਸੀਗੇ ਕਿ ਇੱਕ ਜਣਾ ਉਹ ਕਰ ਗਿਆ, ਉਹ ਕਹਿੰਦਾ ਮੈਂ ਕਰੂੰਗਾ, ਉਹ ਕਹਿੰਦਾ ਮੈਂ ਕਰੂੰਗਾ, ਮਤਲਬ ਕ੍ਰੈਡਿਟ ਵਾਰ। ਜਿਵੇਂ ਹੁਣ ਮੈਂ ਅੱਜ ਦੀ ਐਗਜ਼ਾਮਪਲ ਦੇ ਦਿੰਦਾ, ਅਸ਼ਵਨੀ ਜੀ ਬੈਠੇ, ਅੱਜ ਸਵੇਰੇ ਟੀਵੀ ਤੇ ਪਤਾ ਲੱਗਿਆ ਕਿ ਸ਼ੰਭੂ ਤੋਂ ਲੁਧਿਆਣੇ ਤੱਕ, ਸਾਹਨੇਵਾਲ ਤੱਕ 7 ਰੇਲਵੇ ਸਟੇਸ਼ਨਾਂ ਦਾ ਅਪਗ੍ਰੇਡੇਸ਼ਨ ਹੋਣਾ। ਤਾਂ ਆਬਵੀਅਸਲੀ ਰੇਲਵੇ ਸੈਂਟਰ ਨਾਲ ਰਿਲੇਟਡ। ਪੰਜਾਬ ਸਰਕਾਰ ਨੂੰ ਕੋਈ ਸੱਦਾ ਨਹੀਂ ਦਿੰਦੇ ਜੀ, ਵਰਚੁਅਲੀ ਪ੍ਰਧਾਨ ਮੰਤਰੀ ਜੀ ਉੱਥੋਂ ਕਰ ਰਹੇ ਨੇ ਤੇ ਰਾਜਪਾਲ ਸਾਹਿਬ, ਗਵਰਨਰ ਸਾਹਿਬ ਉੱਥੇ ਖੰਨੇ ਬੈਠੇ ਨੇ ਚੀਫ ਗੈਸਟ। ਮਤਲਬ ਕੀ ਨਵਾਂ ਪਾਵਰ ਸੈਂਟਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਫਿਰ ਪੈਸਾ ਉਹ ਹੈ ਉਹ ਜਾਂ ਪੈਸਾ ਉਹ ਹੈ ਉਹ ਜਿਹੜਾ, ਇੱਕ ਮਿੰਟ ਪ੍ਰਗਟ ਜੀ ਮੈਨੂੰ ਬੋਲ ਲੈਣ ਦਿਓ, ਕਿ ਜਿਹੜਾ ਪੰਜਾਬ ਨੇ ਨਹੀਂ ਦਿੱਤਾ, ਟੈਕਸ ਦਾ ਪੈਸਾ ਤਾਂ ਪੰਜਾਬ ਦਾ ਵੀ ਗਿਆ। ਇਹਨੂੰ ਇਹ ਕਿਉਂ ਸਮਝਿਆ ਜਾ ਰਿਹਾ ਕਿ ਇਹਦੇ ਵਿੱਚ ਪੰਜਾਬ ਸਰਕਾਰ ਨਹੀਂ ਵਿੱਚ ਆਊਗੀ ਜਾਂ ਕੋਈ ਮੰਤਰੀ ਜਾਂ ਉੱਥੇ ਨਾਰੇ ਲੱਗਣ ਲੱਗ ਜਾਂਦੇ ਆ ਜੀ, ਉੱਥੇ ਬੀਜੇਪੀ ਉਹਨੂੰ ਆਪਦਾ ਪ੍ਰੋਗਰਾਮ ਬਣਾ ਲੈਂਦੀ ਹੈ। ਜੇ ਰੇਲਵੇ ਤੁਹਾਡਾ ਹੈਗਾ, ਜੇ ਕੱਲ ਨੂੰ ਕੋਈ ਐਵੀਏਸ਼ਨ ਵੀ ਤੁਹਾਡਾ, ਤੁਸੀਂ ਆਦਮਪੁਰ ਵਾਲੇ ਏਅਰਪੋਰਟ ਦਾ ਵੀ ਇਦਾਂ ਉਦਘਾਟਨ ਕਰਤਾ। ਜਿਹੜੀਆਂ ਉਹਦੇ ਨੂੰ ਸੜਕਾਂ ਲੱਗਣਗੀਆਂ, ਉੱਥੇ ਟਰਮੀਨਲ ਬਣੂਗਾ, ਉਹਦੇ ਪੈਸੇ ਤਾਂ ਪੰਜਾਬ ਗਵਰਨਮੈਂਟ ਦੇ ਰਹੀ ਹੈ। ਇਹਦੇ 'ਚ ਕੀ ਹੁਣ ਪ੍ਰਧਾਨ ਮੰਤਰੀ ਸਾਹਿਬ ਨੂੰ ਹਜੇ ਵੀ ਮਤਲਬ ਕੋਈ ਨਾਮ ਦੀ ਇੱਛਾ ਹੈ ਕਿ ਮੇਰਾ ਨਾਮ ਹੋਵੇ, ਮੇਰੀਆਂ ਫੋਟੋਆਂ ਛਪਣ? ਸੋ ਇਹ ਤਾਂ ਫਿਰ ਭਰਨੀ ਨਹੀਂ ਇੱਛਾ ਤਾਂ। ਤੇ ਨਾਲੇ ਤਾਂ ਕਹਿੰਦੇ ਹੋ ਕਿ ਸਾਡੀਆਂ ਗਰੰਟੀਆਂ ਨੇ, ਸਾਡਾ ਚੱਲਦਾ ਹੈ, ਸਾਨੂੰ ਤਾਂ ਜਿੱਥੇ ਮਰਜ਼ੀ ਜਿਹੜਾ ਅਸੀਂ ਚਲੇ ਜਾਈਏ ਤੇ ਸਾਡੀ ਗਰੰਟੀ ਚੱਲ ਜਾਂਦੀ ਹੈ। ਤੇ ਨਾਲੇ ਕਹਿੰਦੇ ਹੋ ਕਿ ਤੁਸੀਂ ਪੰਜਾਬ ਸਰਕਾਰ, ਜੇ ਕੋਈ ਨੁਮਾਇੰਦਾ ਜਾ ਕੇ ਉੱਥੇ ਬੋਲ ਲੇ ਤਾਂ ਉੱਥੇ ਵਿਰੋਧ ਹੁੰਦਾ। ਅਸ਼ਵਨੀ ਜੀ, ਬਠਿੰਡੇ ਹੋਇਆ ਵਿਰੋਧ, ਬਠਿੰਡੇ ਵਿਰੋਧ ਹੋਇਆ ਜਦੋਂ ਇੱਕ ਅਕਾਲੀ ਦਲ ਦੇ ਨੁਮਾਇੰਦੇ ਬੋਲਣ ਲੱਗੇ ਉੱਥੇ ਮੋਦੀ ਮੋਦੀ। ਮਤਲਬ ਇਹ ਇਸ ਕਿਸਮ ਦੀਆਂ ਵਿਕਾਸ ਦੇ ਕੰਮਾਂ 'ਚ ਜੇ ਆਪਾਂ ਨਾ ਰਾਜਨੀਤੀ ਵਾੜੀਏ ਤਾਂ ਮੇਰੇ ਖਿਆਲ 'ਚ ਵਧੀਆ ਰਹੂਗਾ। ਅਸੀਂ ਵੀ ਕਹਿੰਦੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਇੱਥੇ ਆਉਂਦੇ ਨੇ ਜਾਂ ਹੋਮ ਮਿਨਿਸਟਰ ਸਾਹਿਬ ਜਦੋਂ ਇੱਥੇ ਪੰਜਾਬ 'ਚ ਆਉਂਦੇ ਨੇ, ਅਸੀਂ ਅੱਖਾਂ ਵਿਛਾ ਕੇ welcome ਕਰਦੇ ਹਾਂ, ਕਿਉਂਕਿ ਸਾਡਾ ਫਰਜ਼ ਬਣਦਾ ਹੈ। ਅਸੀਂ ਮੇਜ਼ਬਾਨ ਹਾਂ ਜਿਹਦੇ ਜਿੰਨੇ ਵੀ ਫੰਕਸ਼ਨ ਕਰਦੇ, ਬਲਕਿ ਮੈਂ ਮੰਗ ਕੇ ਲੈ ਕੇ ਆਉਣਾ ਉੱਥੋਂ ਫੰਕਸ਼ਨ ਕਿ G20 ਸਾਨੂੰ ਦੇ ਦਿਓ ਜੀ, ਦੋ G20 ਮਿਲੇ ਸਾਨੂੰ, ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਸਾਡੇ ਇੱਥੇ ਅੰਮ੍ਰਿਤਸਰ ਸਾਹਿਬ ਕਰੋ ਜੀ, ਇੱਥੇ ਆਓ, ਅਸੀਂ ਬੁਲਾਵਾਂਗੇ ਵੀ ਸਾਰਿਆਂ ਨੂੰ ਹੋਸਟ ਕਰਾਂਗੇ। ਸੋ ਮੈਨੂੰ ਲੱਗਦਾ ਨਹੀਂ ਕਿ ਇਹੋ ਜਿਹੇ ਕੰਮਾਂ ਦੇ ਵਿੱਚ ਇਸ ਤਰ੍ਹਾਂ ਦੀ ਕਿ ਸੱਦੇ ਪੱਤਰ ਤੇ ਨਾਮ ਜਿਹੜਾ ਉਹ ਕਿਸੇ ਦਾ ਥੱਲੇ ਲਿਖਤਾ, ਉਹਦੇ ਨਾਲ ਸਾਨੂੰ ਇਹਦੇ ਨਾਲ ਕੋਈ ਗੁੱਸਾ ਨਹੀਂ, ਨਾਮ ਲਿਖੋ ਨਾ ਲਿਖੋ, ਪਰ ਪੰਜਾਬ ਦੇ 3.5 ਕਰੋੜ ਲੋਕਾਂ ਨੂੰ ਵੀ ਉਹਦਾ ਹਿੱਸੇਦਾਰ ਬਣਾਉਣਾ ਚਾਹੀਦਾ। ਸੋ ਆਮ ਆਦਮੀ ਪਾਰਟੀ ਵੱਲੋਂ ਅਸੀਂ ਜਿਹੜਾ ਚਾਹੇ ਹੈਲਥ ਹੈ, ਚਾਹੇ ਐਜੂਕੇਸ਼ਨ ਹੈ, ਇਨਫਰਾਸਟ੍ਰਕਚਰ ਹੈ, ਉਹਦੇ ਵਿੱਚ ਅਸੀਂ ਕੋਈ ਕਮੀ ਨਹੀਂ ਛੱਡ ਰਹੇ। ਈਵਨ ਕੱਲ ਇੱਕ ਪਟਿਆਲੇ ਇੱਕ ਵਪਾਰੀ ਨੇ ਕਿਹਾ ਕਿ ਸਾਡੇ 66 ਕੇਵੀ ਦਾ ਗ੍ਰਿਡ ਜਿਹੜਾ ਹੈ, ਜੇ ਉਹ ਹੋ ਜੇ ਤਾਂ ਸਾਨੂੰ ਬਿਜਲੀ ਦੂਰੋਂ ਆਉਂਦੀ ਹੈ, ਤਾਰਾਂ ਦੂਰੋਂ ਪੈਂਦੀਆਂ ਨੇ। ਤਾਂ ਅਸੀਂ ਮੌਕੇ ਤੇ ਹੀ ਸੀਐਮਡੀ ਪੀਐਸਪੀਸੀਐਲ ਨੂੰ ਬੁਲਾ ਕੇ ਪੁੱਛਿਆ ਕਿੰਨਾ ਖਰਚਾ ਹੈ। ਅਸੀਂ ਕਿਹਾ ਵੀ ਇਹਦਾ ਅਨੁਮਾਨ, ਉਹ ਕਹਿੰਦੇ ਜੀ ਲੱਗਿਆ ਹੋਇਆ ਪਹਿਲਾਂ ਹੀ ਹੈ ਤੇ 6 ਮਹੀਨਿਆਂ ਚ ਆਉਣ ਵਾਲਿਆਂ ਚ ਤਿਆਰ ਹੋ ਜਾਊਗਾ। ਅਸੀਂ ਕਿਹਾ ਵੀ ਜਦੋਂ ਥਰਮਲ ਪਲਾਂਟ ਖਰੀਦੀ ਜਾਂਦੇ ਆ, ਬਿਜਲੀ ਆਪਣੇ ਕੋਲ ਹੈਗੀ ਕਹਾਂ, ਉਹਨੂੰ ਵਰਤਣ ਵਾਸਤੇ ਗ੍ਰਿਡ ਵੀ ਤਾਂ ਚਾਹੀਦੇ ਨੇ। ਸੋ ਗ੍ਰਿਡ ਵੀ ਬਣਾ ਰਹੇ ਆ, ਨਵੇਂ ਟਰਾਂਸਫਾਰਮਰ ਵੀ ਲੱਗ ਰਹੇ ਨੇ, ਕਿਉਂਕਿ ਜੇ ਆਪਣੇ ਕੋਲੇ ਕੋਈ ਕਿਸੇ ਮਾਲ ਦੀ ਬਹੁਤਾਤ ਹੈ, ਉਹਨੂੰ ਵੰਡਣ ਵਾਸਤੇ ਫਿਰ ਅੱਗੇ ਇਨਫਰਾਸਟ੍ਰਕਚਰ ਵੀ ਚਾਹੀਦਾ।